ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਹਾਂਜੀ, ਚੱਲਦਾ ਗਰੀਸ ਪਾਣੀ ਦਾ ਕੰਮ, ਚੈੱਕਅਪ ਮਸ਼ੀਨ ਦਾ ਤੇ ਚਲਾਉਂਦੇ ਆ। ਫਿਰ ਉਹ ਤੋਂ ਬਾਅਦ ਧੁੱਪ ਲੱਗੀ ਤੇ ਕੱਲ ਦਾ ਤੁਹਾਨੂੰ ਪਤਾ ਮੀਂਹ ਪਿਆ ਵਾ ਕਿ ਮੀਂਹ ਤੋਂ ਬਾਅਦ ਖੇਤ 'ਚ ਮਸ਼ੀਨ ਬਹਿ ਗਏ ਦੋਏ ਜਾਣੇ। ਮਿਲਦੇ ਆ ਖੇਤ 'ਚ ਜਾ ਕੇ। ਕਟਰ ਲਿਆ ਆਪਾਂ, ਪਾ ਲਾ ਲਿਆ ਟਰਾਲੇ ਤੋਂ, ਲਾਉਨੇ ਆ ਸਾਈਡ ਤੇ ਤੇ ਫਿਰ ਚੱਲਦੇ ਆ ਖੇਤ 'ਚ ਨੂੰ। ਚੱਲਦਾ ਏਸੀ ਸੋਲਾਂ ਤੇ, ਠੰਡ ਚਾੜੀ ਪਈ ਆ ਪੂਰੀ ਕੂਲਿੰਗ ਤੇ ਡੀਕਦੇ ਆ ਵੀਰ ਨੂੰ। ਹਜ਼ਾਰ ਚੱਕਰ ਤੇ ਚੱਲਦੀ ਆ ਕੰਬਾਈਨ, ਪੂਰਾ ਵਧੀਆ ਐਨ। ਦੇਖੋ ਸਾਰਾ ਕਟਰ ਦੀਂਦਾ।
ਚੱਲ।
ਜੱਸੇ ਨੇ ਮਾਰਤਾ ਹੱਥ, ਕਹਿੰਦਾ ਲੈ ਚੱਲੋ। ਹਾਂਜੀ, ਕਰੋ ਚੈੱਕ ਜੀ, ਚੱਲਦਾ ਕੰਮ ਕਾਰ। ਮੀਂਹ ਤੋਂ ਬਾਅਦ ਚਲਾਈ ਆ ਆਪਾਂ ਨੇ, ਤੁਹਾਡੇ ਸਾਹਮਣੇ ਹੀ ਆ। ਦੇਖੋ ਕਟਰ ਦੀ ਖਿਚਾਈ, ਦੂਏ ਗੇਅਰ 'ਚ ਚੱਲਦੀ ਆ, ਲੋ ਦੇ ਹਲੇ ਪਹਿਲਾ ਗੇੜਾ ਲਾ ਰਹੇ ਆ। ਢੇਰੀ ਡਿੱਗੀ ਡੁੱਗੀ ਵੀ ਹੁੰਦੀ ਆ ਵਿੱਚ, ਉਹਦੇ ਕਰਕੇ ਤੇ ਨਾਲੇ ਪਹਿਲਾ ਗੇੜਾ ਪਿਆਰ ਨਾਲੇ ਲਾਉਣਾ ਚਾਹੀਦਾ। ਇੱਕੋ ਘੇਰਾ ਕਰ ਲਈਏ,
ਇੱਕੋ ਕਰ ਲੋ ਜਾਏ। ਲਓ ਜੀ, ਟੈਂਕ 'ਚ ਦਾਣੇ ਗਿਰਦੇ ਨੇ।
ਲਓ ਜੀ, ਕਰੋ ਚੈੱਕ ਵਢਾਈ, ਚੱਲਦਾ ਕੰਮ ਕਾਰ। ਅੰਦਰ ਪੂਰਾ ਨਜ਼ਾਰਾ ਨਾ ਕਰਦਾ ਵੇ। ਓਕੇ ਆ ਰਿਪੋਰਟ। ਬੈਠੇ ਆ ਕੈਬਨ ਚ, ਕਟਰ ਵੀ ਸਾਰਾ ਦੀਂਦਾ, ਕੋਈ ਦਿੱਕਤ ਨਹੀਂ ਹੈ। ਆਹ ਦੇਖੋ ਸੂਰਾਂ ਦੀ ਯਾਰ ਚੂਹਿਆਂ ਦਾ ਕਰਿਆ ਹੋਇਆ ਖਰਾਬ ਕੰਮ। ਲਓ ਜੀ, ਚੱਲਦਾ ਕੰਮ ਕਾਰ ਵਧੀਆ। ਭਰਾ ਦੇ ਲੱਗੇ ਹੋਏ ਆ ਇੱਧਰ, ਗੋਪੀ ਭਰਾ ਦੇ।
ਬਹਿ ਜਾ ਬਹਿ ਜਾ ਕਰਾਈ ਜਾਂਦੇ ਆ ਜੀ।
ਹੌਲੈਂਡ ਸਾਰਿਆਂ ਨਾਲੋਂ ਵੱਧ ਹੌਲੈਂਡ ਆ ਉਰੇ। ਜਿੰਨਾ ਟਰੈਕਟਰ ਮਿਲਦਾ ਤੁਹਾਨੂੰ ਤਕਰੀਬਨ ਹੌਲੈਂਡ ਹੀ ਮਿਲੂਗਾ। ਸਾਰਾ ਏਰੀਆ ਹੌਲੈਂਡ ਦਾ ਹੀ ਆ। ਨਾ ਅਰਜਨ ਦੇਖਿਆ ਆਪਾਂ ਕੋਈ, ਨਾ ਇੱਕ ਅੱਧਾ ਜੌਂਡੀਅਰ ਦੇਖਿਆ ਬਸ। ਸਵਰਾਜ ਵੀ ਹੈ ਨਹੀਂਗਾ।
ਲਓ ਜੀ, ਜਵਾਨ ਦੋਏ ਵਿੱਚ ਕੈਬਨ 'ਚ। ਜਿਹੜੇ ਵੀ ਵੀਰ ਦੇ ਵਢਾਈ ਕਰਦੇ ਆ, ਕੇਰਾਂ ਜ਼ਰੂਰ ਚੜ੍ਹਦਾ ਦੇਖਦਾ। ਲਓ ਜੀ, ਦੋ ਵਿੱਚ ਖੜੇ ਨੇ ਹੁਣ। ਰਿੰਕੂ ਬਾਈ ਆ ਰਿਹਾ ਦੂਸਰੇ ਗੇਅਰ 'ਚ। ਥੋੜ੍ਹੀ ਜਿਹੀ ਹੌਲੀ ਤਾਂ ਚਲਾਉਂਦੇ ਆ ਕਿਉਂਕਿ ਮੀਂਹ ਪੈ ਕੇ ਹਟਿਆ ਤੇ ਹਰੇ ਧੁੱਪ ਉਨੀ ਲੱਗੀ ਨਹੀਂ, ਤੇ ਫਿਰ ਵੀ ਕਿਸਾਨ ਭਰਾ ਦਾ ਬਚਾਓ ਰੱਖਣਾ ਜ਼ਰੂਰੀ ਆ, ਕੋਈ ਦਾਣਾ ਗਿਰ ਨਾ ਜਾਵੇ, ਰਹਿ ਨਾ ਜਾਵੇ, ਉਹਦੇ ਕਰਕੇ ਪਿਆਰ ਨਾਲ ਚੱਲੀ ਜਾਓ, ਐਡੀ ਕੋਈ ਕਾਹਲੀ ਨਹੀਂ। ਵਧੀਆ ਚੱਲਦੀ ਆ ਮਸ਼ੀਨ, ਓਕੇ ਰਿਪੋਰਟ। ਆ ਏਸੀ ਵਾਲੀ ਬੈਲਟ ਚੀਕ ਮਾਰਦੀ ਆ ਜੀ, ਦੇਖੋ ਇੰਡੀਕਾ ਮਾਂਗ। ਕੰਪਨੀ ਵਾਲੇ ਬੁਲਾਏ ਨੇ, ਆਉਂਦੇ ਨੇ, ਹੋ ਸਕਦਾ ਢਿੱਲੀ ਹੋਵੇ ਜਾਂ ਸੈੱਟ ਨਾ ਬੈਠੀ ਹੋਵੇ। ਲੱਗੀ ਆ ਇਹ ਕੱਲ੍ਹ ਦੀ ਉਹ ਕਰਨ ਇਦਾਂ। ਹਾਂ ਵੀ ਜੱਸਾ ਬਾਈ, ਕਿੱਦਾਂ ਚੱਲਦੀ ਆ ਮਸ਼ੀਨ?
ਮਸ਼ੀਨ ਇੱਕ ਨੰਬਰ ਚੱਲ ਰਹੀ ਆ ਪੂਰੀ।
ਕਿਹੜੇ ਏਰੀਆ 'ਚ ਪਹੁੰਚਿਆ ਮੈਂ?
ਆਦਮਪੁਰ ਏਰੀਆ, ਜਲੰਧਰ ਦੇ ਲਵੇ ਡੀਂਗਰੀ ਪਿੰਡ ਹੈ ਇਹ।
ਕਿਹੜਾ ਹੁਣ ਕਿਹੜੇ ਪਿੰਡ 'ਚ ਕੱਟ ਰਹੇ ਆ?
ਹੁਣ ਪੰਡੋਰੀ ਨਿੱਜਰਾਂ, ਪੰਡੋਰੀ ਪੰਡੋਰੀ ਨਿੱਜਰਾਂ, ਨਿੱਜਰ ਗੋਤ ਆ, ਪੰਡੋਰੀ ਪਿੰਡ ਹੈ।
ਪਟੋਰੀ ਨਿੱਜਰਾਂ, ਪੰਡੋਰੀ ਨਿੱਜਰਾਂ, ਨਿੱਜਰ ਗੋਤ, ਪੰਡੋਰੀ ਪਿੰਡ ਹੈ।
ਇਹ ਤੋਂ ਬਾਅਦ ਬਸ ਆਹ ਪੰਜ ਖੇਤ ਕੱਟ ਕੇ ਆਪਾਂ ਫਿਰ ਆਪਾਂ ਜਾਣਾ ਡੀਂਗਰੀ ਵਾਲ, ਉੱਥੇ ਕੱਟਣੇ ਨੇ ਪੰਜ ਖੇਤ।
ਚਲੋ ਤੁਹਾਡੇ ਸਾਹਮਣੇ ਚੱਲਦੀ ਆ ਕੰਬਾਈਨ। ਹਾਂ, ਫਿਰ ਜਾਣਾ ਆਪਾਂ ਨੇ ਡੀਂਗਰੀ ਵਾਲ। ਮੀਂਹ ਤੋਂ ਬਾਅਦ ਚੱਲਿਆ ਕੰਮ ਹਨਾ।
ਮੀਂਹ ਤੋਂ ਬਾਅਦ ਚੱਲ ਪਿਆ, ਇਹ ਵੀ ਡਬਲ ਥ੍ਰੈਸ਼ਰ ਕਰਕੇ ਚੱਲ ਪਿਆ, ਨਹੀਂ ਦੂਜੀ ਸਿੰਗਲ ਥ੍ਰੈਸ਼ਰ ਵਾਲੇ ਮਸ਼ੀਨ ਚੱਲਣੀ ਨਹੀਂ।
ਹਾਂ, ਹਲੇ ਮਸ਼ੀਨ ਕੋਈ ਚੱਲੀ ਨਹੀਂ ਹੈਗੀ ਉਰੇ, ਆਪਾਂ ਹੀ ਚਲਾਈ ਆ ਉਰੇ।
ਇਹ ਪਹਿਲੀ ਮਸ਼ੀਨ ਚਲਾਈ ਆ ਹੁਣ ਉਰੇ ਮੀਂਹ ਪਏ ਤੋਂ ਬਾਅਦ।
ਚੱਲਦਾ ਵਧੀਆ ਠੀਕ ਠਾਕ।
ਜਹਾਜ਼ ਰਨਵੇ ਤੇ ਕਰਤਾ ਸੈੱਟ।
ਹੂੰ, ਓਕੇ ਆ ਰਿਪੋਰਟ, ਗੁੱਡ ਚੱਲਦਾ ਕੰਮ। ਅੱਗੇ ਦੂਸਰਾ ਟੈਂਕ ਕੱਢਣ ਤੇ ਵੀਰ ਗਿਆ ਟਰਾਲੀ ਲੈਣ ਕੱਢ ਕੇ ਟਰੈਕਟਰ ਦੂਸਰੀ। ਇੱਥੇ ਥੋੜਾ ਜਿਹਾ ਬੈੱਡ ਵੀ ਘੱਟ ਲਾਉਂਦੇ ਨੇ, ਕੋਈ ਕਿਸੇ ਕਿਸੇ ਵੀਰ ਦਾ ਹੀ ਲਾਇਆ ਵਾ, ਨਹੀਂ ਨੇੜੇ ਨੇ ਫੋਕਲ ਪੁਆਇੰਟ ਜੇ। ਟਰਾਲੀਆਂ ਵੱਡੀਆਂ ਨੇ, ਅਠਾਰਾਂ ਫੁੱਟੀ, ਵੀਹ ਫੁੱਟੀ, ਇੱਕੀ ਫੁੱਟੀ ਐਦਾਂ ਨੇ, ਇੱਕ ਨੇ ਪਾਈ ਜਾਂਦੇ ਨੇ, ਸੋਲਾਂ ਫੁੱਟੀ ਤੋਂ ਸਟਾਰਟ ਹੋ ਜਾਂਦੀਆਂ ਨੇ। ਬਿਨਾਂ ਬੈੱਡ ਤੋਂ ਤਿੰਨ ਟੈਂਕ ਪਾਈ ਜਾਂਦੇ ਨੇ, ਤਿੰਨ ਸਾਢੇ ਤਿੰਨ ਟੈਂਕ ਤੇ ਤਿੰਨ ਸਾਢੇ ਤਿੰਨ ਖੇਤਾਂ ਦੀ ਝੋਨਾ ਕਣਕ ਪਾ ਕੇ ਲੈ ਜਾਂਦੇ ਨੇ, ਝੋਨਾ ਹੀ ਆ ਗਿਆ ਸੌਰੀ, ਐਦਾਂ ਉਹਦੇ ਕਰਕੇ ਘੱਟ ਲਾਉਂਦੇ ਨੇ। ਝਾੜ ਝੂੜ ਚੰਗੇ ਨੇ, ਵਧੀਆ ਨੇ।
ਪੂਰਾ ਕਾਰੀਗਰ ਬਣ ਗਿਆ ਹੁਣ, ਐਵੇਂ ਥੋੜੀ ਆ। ਹਾਂ ਚੱਲ ਰਹਿ ਜੂ, ਕੋਈ ਗੱਲ ਨੀ, ਇਹਨੂੰ ਕਹਿ ਇੰਨਾ ਨਾ ਕਰਿਆ ਕਰ, ਐਂਡ ਤੇ ਕਰਿਆ ਕਰ ਸਾਫ਼। ਗੋਪੀ ਭਰਾ ਕਹਿੰਦਾ ਬਾਹਰਲੀ ਫੀਲਿੰਗ ਆਉਂਦੀ ਆ ਮਸ਼ੀਨ ਨੂੰ ਚੱਲਦੀ ਨੂੰ ਵੇਖ ਕੇ, ਕਹਿੰਦਾ ਪੂਰੀ ਵਧੀਆ ਚੱਲਦੀ ਆ, ਗੁੱਡ। ਹਾਂ ਜੱਸੇ ਕੀ ਕਹਿੰਦਾ ਤੀ?
ਕਹਿੰਦਾ ਸਾਇਲੈਂਟ ਹੀ ਬਹੁਤ ਆ, ਕਹਿੰਦਾ ਬਾਹਰ ਵਾਲੀ ਫੀਲਿੰਗ ਆਉਂਦੀ ਆ, ਕਹਿੰਦਾ ਉਹ ਪਰਲੇ ਬੰਨੇ ਚੱਲਦੀ ਕਿਹੜਾ ਸੁਣਦੀ ਤੀ ਉਰੇ।
ਦੂਸਰੀ ਟਰਾਲੀ 'ਚ ਲੱਗਿਆ ਦਾਣੇ ਪਾਉਣ। ਮਿੱਤਰੋ ਆ ਰਹੀ ਹੈ ਮਸ਼ੀਨ। ਹੂੰ ਜੱਸਾ ਬਾਈ ਸਾਈਡ ਤੇ ਖੜਾ ਬਾਹਰ, ਤੇ ਰਿੰਕੂ ਬਾਈ ਲਈ ਆਉਂਦਾ ਹੈ। ਜੱਜ ਬਾਈ ਦੀ ਆਪਣੇ ਢਿੱਲੋਂ ਸਾਹਿਬ ਦੀ ਵੱਢਣੀ ਅੱਜ, ਜੱਜ ਸਿੰਘ ਦੀ। ਆ ਖੜੀ ਆ ਟਰਾਲੀ ਆਈ ਉਹਦੀ। ਵੱਜ ਤੇ ਆਪਾਂ ਕੱਟ ਲਿਆ ਪਾ। ਐ ਚਲਾ ਰਿਹਾ, ਇਹ ਚ ਸਿੱਧਾ ਕਿਹੜਾ ਹੈ। ਜੱਸਾ ਬਾਈ ਮਾਰਦਾ ਇਸ਼ਾਰੇ ਵੀ ਲੈ ਆ, ਆ ਵੱਢਣਾ ਪਲਾਟ। ਤੇ ਬਾਈ ਨੇ ਵੀ ਖਿੱਚਦਾ ਟਰੈਕਟਰ। ਓਏ ਆ ਜਾ ਫਟਾਫਟ। ਲਓ ਜੀ ਦਾਣੇ ਲੱਗਿਆ ਕੱਢਣ, ਦਿਖਾਉਣੇ ਆ ਕਿੱਦਾਂ ਦਾ ਨਿਕਲਦਾ ਮਾਲ। ਸਾਫ ਆ, ਓਕੇ ਆ। ਕਰੋ ਨਾੜ ਚੈੱਕ। ਪਿਆ ਦੂਸਰੀ ਮਾਂ ਕੇ ਡਬਲ ਥ੍ਰੈਸ਼ਰ ਦਾ।
ਸ਼ਾਮਾਂ ਹੋ ਗਈਆਂ, ਸੂਰਜ ਗਿਆ ਛਿਪ। ਕਣਕ ਸੂਰਾਂ ਨੇ ਮਿੱਧੀ ਪਈ ਆ ਦੇਖੋ, ਇਸ ਕਰਕੇ ਨੀਵੀਂ ਵੱਢਣੀ ਪੈਂਦੀ ਆ। ਦੇਖਣ ਨੂੰ ਲੱਗਦੀ ਆ ਵੀ ਖੜੀ ਆ ਇਹ, ਬਹੁਤ ਜ਼ਿਆਦਾ ਨੁਕਸਾਨ ਕਰਾਇਆ ਦੇਖੋ, ਜਮਾਂ ਨੀਚੇ ਤੋਂ ਵੱਢੀ ਆ। ਦੇਖੋ ਕਿਵੇਂ ਫਿਰੇ ਹੋਏ ਨੇ ਵਿੱਚ, ਲਓ ਬਹੁਤ ਜ਼ਿਆਦਾ ਨੁਕਸਾਨ ਆ ਉਰੇ ਭਰਾਵਾਂ ਦਾ। ਤੇ ਝਾੜ ਝੂੜ ਤਾਂ ਮਿੱਤਰੋ ਹੈਗੇ ਵਧੀਆ, ਠੀਕ ਨੇ, ਜਾਣੀ ਆਪਣੇ ਨਾਲੋਂ ਘੱਟ ਨੇ, ਫਿਰ ਵੀ ਇਹ ਕਹਿੰਦੇ ਵੀ ਚੰਗੇ ਨੇ ਝਾੜ ਆਪਣੇ ਉਰੇ ਪਿਛਲੇ ਸਾਲ ਨਾਲੋਂ ਵਧੀਆ ਨੇ ਕਹਿੰਦੇ ਇਸ ਵਾਰ। ਪੈਂਤੀ ਛੱਤੀ ਸੈਂਤੀ ਹਜ਼ਾਰ ਨੂੰ ਉਰੇ ਠੇਕਾ ਏ, ਜੇ ਕਿਸੇ ਨੇ ਅੜੀ ਝੜੀ ਚ ਲਈ ਆ ਤਾਂ ਚਾਲੀ ਤੋਂ ਪੰਤਾਲੀ ਹਜ਼ਾਰ, ਜਾਣੀ ਆਪਣੇ ਨਾਲੋਂ ਤਾਂ ਕਾਫੀ ਫਰਕ ਆ। ਆ ਬਾਈ ਵੀ ਬੈਠ ਗਿਆ, ਆ ਦੇਖੋ ਲਾਣ ਥੋੜਾ ਜਿਹਾ ਨਰਮ ਹੋ ਗਿਆ, ਪਤਾ ਨਹੀਂ ਕੀ ਗੱਲ ਆ। ਖੜੀ ਦਾ ਚੀੜਾ ਹੀ ਬਹੁਤ ਆ, ਬਹੁਤ ਜ਼ੋਰ ਲੱਗਦਾ, ਨਾਲੇ ਸਲੋ ਚੱਲਦੀ ਆ। ਖੜੀ ਦਾ ਮੀਂਹ ਪਏ ਕਰਕੇ ਆ ਹਿਸਾਬ ਤੋਂ ਬਾਹਰ ਆ ਕੰਮ। ਆ ਦੇਖੋ ਮਸ਼ੀਨ ਕਣਕ ਦੇ ਚ ਤਾਂ ਏਦਾਂ ਕਰਦੀ ਨਹੀਂ ਹੁੰਦੀ ਵੈਸੇ, ਹੱਥ ਲਾਇਆ ਬਹੁਤ ਜ਼ਿਆਦਾ ਗਿੱਲਾ, ਇਹਦੇ ਕਰਕੇ ਵੀ ਹੋਊ। ਤੇ ਫਲੈਟ ਵੀ ਚੀਕਣ ਲੱਗ ਗਿਆ ਦੇਖੋ ਇਹਦਾ, ਸਾਰੇ ਨਰਮ ਹੋ ਗਿਆ ਹੁਣ। ਜੀ ਮਿੱਤਰੋ ਆ ਟੈਨ ਗਈ ਤੀ ਟੁੱਟ, ਆ ਦੇਖੋ ਆ ਟੈਨ ਟੁੱਟੀ ਵੀ ਆ ਨਾ, ਇਹ ਫਸ ਗਈ ਆ ਕੇ ਇੱਥੇ। ਆ ਬਲੇਡ ਤੋੜਤਾ ਤੀ ਆਪਾਂ ਝੰਡਤਾ ਨਾਲ ਹੁੰਦੇ ਚੋ। ਕਣਕ ਦਿੱਤੀ ਵੱਢ, ਫਤਿਹ ਕਰਤਾ ਮੋਰਚਾ। ਉਹ ਤੋਂ ਬਾਅਦ ਪਤਾ ਲੱਗਿਆ ਹੁਣੇ ਵੀ ਟੈਨ ਟੁੱਟ ਕੇ ਵਿੱਚ ਫਸ ਗਿਆ, ਬਲੇਡ ਰੁਕ ਗਿਆ ਤੀ ਜਦੇ ਆਪਾਂ ਝੰਡਤਾ ਨਾਲ ਹੁੰਦੇ। ਕੰਮ ਕਰਤਾ ਕੰਪਲੀਟ। ਟੈਨ ਹਾਰਡ ਹੋ ਕੇ ਕਿਤੇ ਟੁੱਟ ਗਿਆ ਦੇਖੋ, ਸਖਤ ਹੋਣੀ ਆ, ਇੱਕੋ ਟੁੱਟੀ ਆ। ਚਲੋ ਚੱਲਦਾ ਰਹਿੰਦਾ ਕੰਮ ਚ ਇੰਨਾ ਕੁ ਤਾਂ ਮਾੜਾ ਮੋਟਾ ਜਿਹਾ ਚੱਲਦਾ ਕੰਮ ਕਰ। ਲੱਗਿਆ ਟਰਾਲਾ ਪਾਉਣ, ਹੁਣ ਚੱਲਦੇ ਆ। ਹੋ ਗਿਆ ਫਤਿਹ, ਸਾਢੇ ਅੱਠ ਹੋ ਗਏ। ਚਲੋ ਬਾਈ।